ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਆਪਣੇ ਇਹਦੇ ਮੂਹਰੇ ਕੱਪੜਾ ਜਿਹੜਾ ਮੋੜਨ ਵਾਸਤੇ ਬਹੁਤ ਘੱਟ ਆ ਨਾ, ਤੇ ਇਹਦੇ ਹੈਗਾ ਲਾਈਨਿੰਗ ਨੀਚੇ, ਤੇ ਇਹ ਤੇ ਆਪਾਂ ਜਿਹੜੀ ਇਹ ਲੈਸ ਆ ਕਿੱਦਾਂ ਲਗਾ ਸਕਦੇ ਆ, ਸੌਖਾ ਜਿਹਾ ਇੱਕ ਤਰੀਕਾ ਤੁਹਾਨੂੰ ਦੱਸਦੇ ਆ। ਤੇ ਇਹ ਆਪਾਂ ਜਿਹੜੀ ਲੈਸ ਲਾਉਣ ਵਾ ਜਦੋਂ ਆਪਾਂ ਅੰਡਰਗਰਾਊਂਡ ਲਾਵਾਂਗੇ ਤੇ ਇਸ ਤਰ੍ਹਾਂ ਲਾਉਣ ਲਈ ਆਪਣਾ ਕੱਪੜਾ ਫੋਲਡ ਕਰਨ ਵਾਸਤੇ ਬਹੁਤ ਘੱਟ ਹੈ, ਤੇ ਕੱਪੜਾ ਆਪਾਂ ਜੋੜ ਨਹੀਂ ਲਾਵਾਂਗੇ। ਤੇ ਆਪਾਂ ਤੁਹਾਨੂੰ ਹੁਣ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਇਹ ਲਾਈਨਿੰਗ ਜਿਹੜੀ ਕਿੱਦਾਂ ਆਪਾਂ ਲਾਉਣੀ ਹੈ, ਵਿੱਚ ਲਾਈਨਿੰਗ ਨੂੰ ਅਟੈਚ ਕਿਵੇਂ ਕਰਨਾ ਤੇ ਲੈਸ ਆਪਾਂ ਕਿਵੇਂ ਅੰਡਰਗਰਾਊਂਡ ਲਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਇੱਕ ਸਿਲਾਈ ਲਾ ਲਾਂਗੇ ਇਸ ਤਰੀਕੇ ਨਾਲ ਰੱਖ ਕੇ, ਜਿੱਥੇ ਜਿੱਥੇ ਆਪਣੀ ਲੈਸ ਰੱਖਣੀ ਹੈ, ਠੀਕ ਹੈ। ਇਹ ਆਪਣੀ ਹੈਗੀ ਲੈਸ ਉਨੇ ਥਾਂ 'ਤੇ ਹੀ ਲਾਵਾਂਗੇ। ਆਪਣੀ ਮੂਹਰੀ ਜਿਹੜੀ ਹੈਗੀ ਹੈ ਪੰਜ ਪੰਜ ਇੰਚ ਤੇ ਆਪਣਾ ਇਹ ਬਾਰਾਂ ਇੰਚ ਆਪਾਂ ਵਿਚਕਾਰ ਵਿਚਕਾਰ ਇੱਥੇ ਹੀ ਲੈਸ ਆਪਣੀ ਜਿਹੜੀ ਰੱਖਣੀ ਹੈ, ਠੀਕ ਹੈ। ਪਿੰਕ ਕਲਰ ਦਾ ਬਾਰਡਰ ਸੀ, ਪਿੰਕ ਦੇ ਹੀ ਵਿੱਚ ਬੂਟੀ ਆਪਾਂ ਤਾਂ ਕਰਕੇ ਇਹ ਕਲਰ ਦੀ ਆਪਾਂ ਲੈਸ ਲਾਉਣੀ ਹੈ, ਠੀਕ ਹੈ, ਇਹ ਵਾਲੀ। ਤੇ ਹੁਣ ਤੁਹਾਨੂੰ ਦੱਸਦੇ ਹਾਂ ਸੌਖਾ ਜਿਹਾ ਤਰੀਕਾ। ਇਹ ਆਪਣੇ ਕੋਲੇ ਸਿੱਧਾ ਪਾਸਾ ਹੈ ਤੇ ਸਿੱਧੇ ਨੂੰ ਆਪਾਂ ਪੁੱਠਾ ਪਾਸਾ ਉੱਪਰ ਕਰਕੇ ਤੇ ਇੱਥੋਂ ਰੱਖ ਕੇ ਆਪਾਂ ਇੱਕ ਸਿਲਾਈ ਜਿੰਨੀ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਹੈ ਉੱਥੇ ਲਗਾ ਲਾਂਗੇ, ਠੀਕ ਹੈ। ਆਪਾਂ ਕੰਨੀ ਸਾਰੀ ਵਿੱਚ ਦੇ ਦਾਂਗੇ ਲੈਸ ਦੀ, ਤੇ ਆਪਾਂ ਇਹਦੇ ਬਾਰਡਰ ਦੇ ਨਾਲ ਨਾਲ ਦੀ ਥੋੜਾ ਥੋੜਾ ਕੱਪੜਾ ਵੀ ਛੱਡ ਲਾਂਗੇ ਪਿੰਕ ਕਲਰ ਵਾਲਾ। ਇੱਦਾਂ ਆਪਾਂ ਲਾ ਕੇ ਇੱਥੇ ਸਿਲਾਈ ਲਾ ਲੈਣੀ ਹੈ। ਇਹ ਆਪਣੀ ਜਿਹੜੀ ਲੈਸ ਹੈ ਇਸ ਤਰ੍ਹਾਂ ਆਊਗੀ। ਥੋੜਾ ਥੋੜਾ ਆਪਾਂ ਪਿੰਕ ਛੱਡਣਾ ਕੱਪੜਾ, ਤੇ ਇੱਦਾਂ ਆਪਾਂ ਸਾਰੀ ਜਿਹੜੀ ਇਹ ਇੱਥੋਂ ਤੱਕ ਬਾਰਡਰ ਤੱਕ ਆਪਾਂ ਲਾ ਲੈਣੀ ਹੈ, ਠੀਕ ਹੈ। ਇੱਥੋਂ ਆਪਾਂ ਕਰਾਂਗੇ ਕੱਟ, ਠੀਕ ਹੈ। ਇਹ ਆਪਣੀ ਜਿਹੜੀ ਹੈ ਇੱਥੇ ਲੱਗ ਗਈ ਹੈ ਲੈਸ। ਹੁਣ ਆਪਾਂ ਇਹਨੂੰ ਕੀ ਕਰਨਾ, ਹੁਣ ਆਪਣੇ ਕੋਲੇ ਹੈਗੀ ਇਹ ਵਾਲੀ ਲਾਈਨਿੰਗ, ਠੀਕ ਹੈ। ਹੁਣ ਆਪਾਂ ਜਿਹੜਾ ਇਹ ਸਿਉਣ ਲਾਈ ਹੈ, ਹੁਣ ਆਪਾਂ ਇਹਦੇ ਨਾਲ ਹੀ ਉੱਪਰ ਇਸ ਤਰ੍ਹਾਂ ਇਹਦੇ ਉੱਪਰ ਲਾਈਨਿੰਗ ਰੱਖ ਲਾਂਗੇ ਇਸ ਇੱਦਾਂ ਕਰਕੇ, ਠੀਕ ਹੈ। ਲਾਈਨਿੰਗ ਰੱਖ ਕੇ ਆਪਾਂ ਝਾੜ ਕੇ ਚੰਗੀ ਤਰ੍ਹਾਂ ਬਾਂਹ ਦੀ ਤੇ ਆਪਾਂ ਇੱਦਾਂ ਰੱਖ ਲੈਣੀ ਹੈ, ਠੀਕ ਹੈ। ਹੁਣ ਆਪਾਂ ਜਿਹੜਾ ਲਾਈਨਿੰਗ ਵਾਲਾ ਪਾਸਾ ਨੀਚੇ ਕਰ ਲਿਆ ਤੇ ਜਿੱਧਰ ਆਪਾਂ ਸਿਉਣ ਪਹਿਲਾਂ ਲਾਈ ਹੈ, ਠੀਕ ਹੈ, ਉਹ ਉੱਪਰ ਕਰ ਲਿਆ। ਹੁਣ ਆਪਾਂ ਜਿਹੜੀ ਸਿਲਾਈ ਪਹਿਲਾਂ ਲੱਗੀ ਹੈ ਤੇ ਆਪਾਂ ਇੱਦਾਂ ਇਹਨੂੰ ਲਾਈਨਿੰਗ ਨੂੰ ਅਟੈਚ ਕਰਾਂਗੇ ਇਹਦੇ ਨਾਲ, ਠੀਕ ਹੈ। ਤੇ ਆਪਾਂ ਆਹ ਜਿਹੜੀ ਸਿਉਣ ਲਾਈ ਹੈ ਪਹਿਲਾਂ, ਇਹਦੇ ਉੱਪਰ ਦੀ ਸਿਉਣ ਲਾਵਾਂਗੇ। ਜਿੱਥੇ ਆਪਣੀ ਸਿਉਣ ਪਹਿਲਾਂ ਵੱਜੀ ਹੈ ਉੱਥੇ ਹੀ ਲਾਵਾਂਗੇ, ਤੇ ਜਿਹੜੀ ਆਪਣੀ ਇਹ ਲਾਈਨਿੰਗ ਆ ਨਾਲ ਹੇਠਲੇ ਪਾਸੇ ਇੱਧਰ ਰੱਖ ਲਈ ਹੈ ਸਿੱਧੇ ਪਾਸੇ। ਤੇ ਹੁਣ ਆਪਾਂ ਇੱਦਾਂ ਇਹਦੇ ਉੱਪਰ ਉੱਪਰ ਸਿਲਾਈ ਲਾਈ ਜਾਵਾਂਗੇ, ਬਿਲਕੁਲ ਸਿਉਣ ਜਿਹੜੀ ਵੱਜੀ ਆ ਉਹਦੇ ਉੱਤੇ ਹੀ ਲਾਉਣੀ ਹੈ, ਠੀਕ ਹੈ। ਫਿਰ ਆਪਣੀ ਜਿਹੜੀ ਲੈਸ ਆ ਅੰਡਰਗਰਾਊਂਡ ਹੋ ਜਾਣੀ ਇਹ।
ਦੇਖੋ, ਹੁਣ ਆਪਣੀ ਜਿਹੜੀ ਲੈਸ ਇਦਾਂ ਲੱਗ ਗਈ ਹੈ ਤੇ ਆਪਾਂ ਨੂੰ ਜਿਹੜਾ ਕੱਪੜਾ ਜ਼ਿਆਦਾ ਸੀ ਫੋਲਡ ਕਰਨ ਦਾ ਕੁਛ ਕੋਈ ਨਹੀਂ ਆਪਾਂ ਨੂੰ ਰਿਹਾ ਵੀ ਨਾਲ ਜੋੜ ਲਾਉਣਾ ਪਊਗਾ, ਠੀਕ ਹੈ। ਤੇ ਆਪਣਾ ਜਿਹੜਾ ਬਾਰਡਰ ਤੋਂ ਇਸ ਤਰੀਕੇ ਨਾਲ ਆਪਾਂ ਅੰਡਰਗਰਾਊਂਡ ਜਿਹੜੀ ਲੈਸ ਲਾ ਸਕਦੇ ਹਾਂ ਇਹ, ਜੇ ਆਪਣੇ ਮੂਹਰੇ ਬਾਰਡਰ ਦਾ ਕੱਪੜਾ ਘੱਟ ਹੋਵੇ, ਠੀਕ ਹੈ। ਹੁਣ ਆਪਾਂ ਇੱਥੇ ਨਾਲ ਨਾਲ ਇੱਕ ਸਿਲਾਈ ਵੀ ਲਾ ਸਕਦੇ ਹਾਂ ਤੇ ਇੱਦਾਂ ਵੀ ਆਪਾਂ ਪ੍ਰੈਸ ਕਰਕੇ ਇਹਨੂੰ ਕਰ ਲਾ ਸਕਦੇ ਹਾਂ। ਹੁਣ ਆਪਾਂ ਇਹਦੇ ਨਾਲ ਨਾਲ ਇੱਕ ਸਿਲਾਈ ਬਰੀਕ ਪੱਖੇ ਨਾਲ ਹੀ ਲਾ ਲਾਂਗੇ ਤਾਂ ਕਿ ਆਪਣੀ ਜਿਹੜਾ ਲਾਈਨਿੰਗ ਆ ਇੱਧਰ ਨੂੰ ਨਾ ਆਵੇ। ਜੇ ਆਪਾਂ ਉੱਪਰ ਨਹੀਂ ਲਾਉਣਾ ਕੋਈ ਵੀ ਬਖਾ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਲਾ ਲੈਣਾ। ਇੱਕ ਬਰੀਕ ਬਖਾ ਆਪਾਂ ਲਾ ਵੀ ਸਕਦੇ ਹਾਂ, ਜੇ ਨਹੀਂ ਲਾਉਣਾ ਇਹਨੂੰ ਕੀ ਕਰਨਾ ਹੈ, ਸਾਰਾ ਬਾਰਡਰ ਜਿਹੜਾ ਆਪਾਂ ਮੋੜਿਆ, ਠੀਕ ਹੈ ਜੀ, ਇੱਧਰਲੀ ਸਾਈਡ ਨੂੰ ਕਰ ਲਓ ਸਾਰਾ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਲਾਈਨਿੰਗ ਜਿਹੜੀ ਆਪਣੀ ਨਹੀਂ, ਆਪਣੀ ਕਈ ਵਾਰ ਲਾਈਨਿੰਗ ਵਾਸ਼ ਕਰੇ ਤੋਂ ਵੀ ਇੱਦਾਂ ਮੂਹਰ ਨੂੰ ਨਿਕਲਣ ਲੱਗ ਜਾਂਦੀ ਹੈ ਨਾ, ਫਿਰ ਆਪਾਂ ਕੀ ਕਰਨਾ, ਇਹਨੂੰ ਇੱਦਾਂ ਰੱਖ ਕੇ ਸਾਰਾ ਕੱਪੜਾ ਜਿਹੜਾ ਆਪਣਾ ਵਾਧੂ ਇੱਧਰ ਕਰ ਲੈਣਾ ਤੇ ਇਹਦੇ ਉੱਪਰ ਆਪਾਂ ਇੱਥੇ ਸਿਲਾਈ ਲਾ ਦੇਣੀ ਹੈ। ਫਿਰ ਆਪਣੀ ਜਿਹੜੀ ਉੱਪਰ ਸਿਉਣ ਨਹੀਂ ਆਊਗੀ, ਠੀਕ ਹੈ ਨਾ। ਹੁਣ ਆਪਣੀ ਜਿਹੜੀ ਇਹ ਸਾਰਾ ਕੱਪੜਾ ਤੁਸੀਂ ਇੱਧਰ ਦੀ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾਉਣੇ ਆ। ਜਿਹੜਾ ਆਪਣਾ ਕੱਪੜਾ ਸੀਗਾ ਬਾਰਡਰ ਵਾਲਾ ਵੱਧ, ਉਹ ਆਪਾਂ ਇੱਧਰ ਨੂੰ ਕਰ ਲਿਆ ਲਾਈਨਿੰਗ ਵੀ, ਤੇ ਆਪਾਂ ਇਹਦੇ ਉੱਪਰ ਇੱਥੇ ਸਿਲਾਈ ਲਾ ਲੈਣੀ ਹੈ। ਇੱਥੋਂ ਦੀ ਨਾਲ ਨਾਲ ਦੀ ਇੱਦਾਂ ਆਪਾਂ ਸਿਲਾਈ ਲਗਾ ਦੇਣੀ ਹੈ। ਹੁਣ ਆਪਣਾ ਜਿਹੜਾ ਇਹ ਲਾਈਨਿੰਗ ਵਾਲਾ ਕੱਪੜਾ ਉੱਪਰ ਨੂੰ ਬਾਹਰ ਨਹੀਂ ਆਊਗਾ ਤੇ ਇੱਦਾਂ ਆਪਾਂ ਇੱਥੇ ਪ੍ਰੈਸ ਮਾਰ ਕੇ ਆਪਾਂ ਬਸ ਇਹਦੀ ਆਪਣੀ ਬਾਂਹ ਦੀ ਜਿਹੜੀ ਲੈਸ ਆ ਆਪਾਂ ਇੱਦਾਂ ਲਗਾ ਸਕਦੇ ਹਾਂ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼, ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।